ਮਹਾਰਾਜ ਨੇ ਮਾਈ ਸੇਵਾ ਨੂੰ ਮੰਜੀ ਥਾਪੀ ਸੀ। ਜਿਸ ਮਾਤਾ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਬਾਜ਼ਾਰ ਹੈ ਨਾ, ਬਾਜ਼ਾਰ ਮਾਈ ਸੇਵਾ, ਇਹ ਕਾਬਲ ਦੀ ਰਹਿਣ ਵਾਲੀ ਮਾਤਾ ਸੀਗੀ। ਉਹ ਕਾਬਲ ਤੋਂ ਮਾਤਾ, ਸਾਧ ਸੰਗਤ ਜੀ, ਗੋਇੰਦਵਾਲ ਸਾਹਿਬ ਜਦੋਂ ਮਹਾਰਾਜ ਬੌਲੀ ਸਾਹਿਬ ਦੀ ਕਾਰ ਕਰਾਉਂਦੇ ਤੇ ਉਹ ਮਿੱਟੀ ਦੀ ਸੇਵਾ ਢੋਣ ਦੀ ਕਰਿਆ ਕਰਦੀ, ਸ਼ਾਮ ਨੂੰ ਲੰਗਰ ਵਿੱਚ ਨਾ ਦਿਸਿਆ ਕਰੇ। ਤੇ ਸਿੱਖਾਂ ਨੇ ਉਹਦੇ ਤੇ ਨਿਗਾਹ ਰੱਖਣੀ ਸ਼ੁਰੂ ਕਰਤੀ ਵੀ ਜਾਂਦੀ ਕਿੱਥੇ, ਸਰਾਂ ਵਿੱਚ ਵੀ ਨਹੀਂ ਦਿਸਦੀ, ਲੰਗਰ ਵਿੱਚ ਨਹੀਂ ਦਿਸਦੀ, ਕਿੱਧਰ ਚਲੀ ਜਾਂਦੀ ਹੈ। ਤੇ ਜਦੋਂ ਕਿਤੇ ਮਿੱਟੀ ਦਾ ਟੋਕਰਾ ਚੱਕਿਆ ਹੋਇਆ ਕਰੇ ਤੇ ਉਹਨੂੰ ਉੱਤੇ ਹਲੂਣਾ ਦਿਆ ਕਰੇ ਟੋਕਰੇ ਨੂੰ। ਮਹਾਰਾਜ ਨੂੰ ਇੱਕ ਦਿਨ ਸਿੱਖਾਂ ਪੁੱਛ ਹੀ ਲਿਆ, ਸੱਚੇ ਪਾਤਸ਼ਾਹ, ਇਹ ਮਾਤਾ ਕੌਣ ਹੈ ਮਹਾਰਾਜ ਜਿਹੜੀ ਸੇਵਾ ਕਰਦੀ ਹੈ ਬਹੁਤ ਸਾਰੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਪਰ ਮਹਾਰਾਜ ਲੰਗਰ ਵਿੱਚ ਕਿਧਰੇ ਨਜ਼ਰ ਹੀ ਨਹੀਂ ਆਉਂਦੀ ਸ਼ਾਮ ਨੂੰ, ਨਾ ਸਰਾਂ ਵਿੱਚ ਦਿਸਦੀ ਹੈ ਕਿਤੇ। ਫਿਰ ਸਤਿਗੁਰੂ ਜੀ ਨੇ ਦੱਸਿਆ ਬਈ ਇਹ ਕਾਬਲ ਤੋਂ ਆਉਂਦੀ ਹੈ ਤੇ ਸੇਵਾ ਸਾਰਾ ਦਿਨ ਕਰਕੇ ਸ਼ਾਮ ਨੂੰ ਫਿਰ ਕਾਬਲ ਪਹੁੰਚ ਜਾਂਦੀ ਹੈ। ਇੰਨੀ ਸਮਰੱਥਾ ਵਾਲੀ ਸੀ ਉਹ ਮਾਤਾ। ਮਹਾਰਾਜ, ਇਹ ਮਿੱਟੀ ਦਾ ਟੋਕਰਾ ਚੁੱਕ ਕੇ ਸਿਰ ਤੋਂ ਹਲੂਣਾ ਕਿਉਂ ਦਿੰਦੀ ਹੈ? ਮਹਾਰਾਜ ਕਹਿੰਦੇ ਵੀ ਕਾਬਲ ਵਿੱਚ ਪੰਘੂੜੇ ਵਿੱਚ ਪਿਆ ਹੋਇਆ ਦਾ ਬੱਚਾ ਜਦੋਂ ਰੋਂਦਾ ਹੈ ਨਾ, ਟੋਕਰੀ ਹਿਲਾ ਕੇ ਆਪਣੇ ਬੱਚੇ ਦਾ ਪੰਘੂੜਾ ਹਿਲਾ ਦਿੰਦੀ ਹੈ, ਉਹਨੂੰ ਵਰਾ ਲੈਂਦੀ ਹੈ, ਚੁੱਪ ਕਰਾਉਂਦੀ। ਐਡੀਆਂ ਸਮਰੱਥਾ ਵਾਲੀਆਂ, ਸ਼ਕਤੀ ਵਾਲੀਆਂ ਬੀਬੀਆਂ ਵੀ ਜਿਨ੍ਹਾਂ ਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਮਿਹਰ ਰਹਿਮਤ ਕੀਤੀ।